ਜਿਸ ਸਿਮਰਤ ਸੁਖ ਹੋਏ ਘਣਾ, ਦੁਖ ਦਰਦ ਨ ਮੂਲੈ ਹੋਏ। ਜਿਸ ਸਿਮਰਤ ਸੁਖ ਹੋਏ ਘਣਾ, ਦੁਖ ਦਰਦ ਨ ਮੂਲੈ ਹੋਏ। ਜੁਗ ਜੁਗ ਅਟਲ ਚਵਰ ਸਤਰ ਤਖਤ ਦੇ ਮਾਲਕ ਬਾਲੀ ਕੁਲ ਆਲਮ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਾਤਸ਼ਾਹ ਦੀ ਹਜ਼ੂਰੀ ਵਿੱਚ ਸੁਭਾਗੀਆਂ ਘੜੀਆਂ ਸਤ ਸੰਗਤ ਦੀਆਂ ਪ੍ਰਾਪਤ ਹੋਈਆਂ ਨੇ, ਸਤਿਗੁਰਾਂ ਦੀ ਰਹਿਮਤ ਹੋਈ, ਅੰਮ੍ਰਿਤ ਵੇਲੇ ਦਾ ਸੁਭਾਗਾ ਸਮਾਂ ਮਿਲਿਆ। ਚਿੱਤ ਬਿਰਤੀਆਂ ਨੂੰ ਇਕਾਗਰ ਕਰਦੇ ਹੋਏ ਲੜੀਵਾਰ ਗੁਰ ਸ਼ਬਦ ਦੇ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰੀਏ। ਜੋ ਜਪ ਬਾਣੀ ਦੀ ਕਥਾ ਵਿਚਾਰ ਚੱਲ ਰਹੀ ਹੈ, ਅੱਜ ਸਤਿਗੁਰੂ ਕਿਰਪਾ ਕਰਨ ਸਤਿਗੁਰਾਂ ਦੀ ਬਖਸ਼ੀ ਹੋਈ ਮੱਤ ਬੁੱਧ ਦੁਆਰਾ ਸੁਣਿਆ ਵਾਲੀਆਂ ਜੋ ਪੰਕਤੀਆਂ ਨੇ, ਪੌੜੀਆਂ ਨੇ ਜਪਜੀ ਸਾਹਿਬ ਦੀਆਂ, ਵਿਚਾਰ ਦੇ ਨਾਲ ਜੁੜੀਏ। ਧੰਨ ਗੁਰੂ ਨਾਨਕ ਸਾਹਿਬ ਜੀ ਜਪ ਬਾਣੀ ਦੇ ਵਿੱਚ ਉਚਾਰਨ ਕਰ ਰਹੇ ਹਨ। ਸੁਣਿਐ ਸਿੱਧ ਪੀਰ ਸੁਰਨਾਥ, ਸੁਣਿਐ ਧਰਤ ਧਵਲ ਆਕਾਸ, ਸੁਣਿਐ ਦੀਪ ਲੋ ਪਾਤਾਲ, ਸੁਣਿਐ ਪੋਹਿ ਨ ਸਕੈ ਕਾਲ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ।
ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਇਸ ਪਾਵਨ ਪੌੜੀ ਦੁਆਰਾ ਸਾਨੂੰ ਜੀਵਨ ਦੀ ਜਾਚ ਦੇ ਰਹੇ ਨੇ, ਸਿੱਖਿਆ ਦੇ ਰਹੇ ਹਨ। ਸੁਣਿਆ ਸਿੱਧ ਪੀਰ ਸੁਰਨਾਥ। ਸੁਣਿਆ ਤੋਂ ਭਾਵ ਕੀ ਹੈ? ਮਾਲਕ ਦਾ ਨਾਮ ਸੁਣਨ ਨਾਲ, ਮਾਲਕ ਦੀ ਸਿੱਖਿਆ ਨੂੰ ਸੁਣਨ ਦੇ ਨਾਲ। ਸਾਹਿਬ ਜੀ ਕਹਿੰਦੇ, ਹੇ ਨਾਨਕ, ਜਿਹੜੇ ਪਰਮੇਸ਼ਰ ਦੀ ਸਿਫਤ ਸਲਾਹ ਸੁਣਦੇ ਨੇ, ਜਿਹੜੇ ਮਾਲਕ ਦੀ ਉਸਤਤ ਨੂੰ ਸੁਣਦੇ ਨੇ, ਹਿਰਦੇ ਦੇ ਵਿੱਚ ਪਰਮੇਸ਼ਰ ਦੇ ਨਾਮ ਨੂੰ ਜਿਹੜੇ ਵਸਾ ਲੈਂਦੇ ਹਨ, ਪਾਤਸ਼ਾਹ ਜੀ ਕਹਿੰਦੇ ਸਿੱਧਾਂ, ਪੀਰਾਂ, ਦੇਵਤਿਆਂ ਤੇ ਨਾਥਾਂ ਦੀ ਪਦਵੀ ਪਾ ਲੈਂਦੇ ਨੇ। ਸੁਣਨ ਦੇ ਵਿੱਚ ਇੰਨੀ ਵੱਡੀ ਇੱਕ ਬਰਕਤ ਹੈ। ਸੁਣਨਾ ਵੀ ਇੱਕ ਭਗਤੀ ਹੈ। ਮਾਲਕ ਦੀ ਸਿਫਤ ਨੂੰ ਸੁਣਨਾ ਇੱਕ ਭਗਤੀ ਹੈ। ਮਹਾਰਾਜ ਜੀ ਕਹਿੰਦੇ, ਗੁਰੂ ਨਾਨਕ ਸਾਹਿਬ ਜੀ ਉਚਾਰਨ ਕਰਦੇ ਨੇ, ਸੁਣਿਆ ਮਾਲਕ ਦਾ ਨਾਮ ਸੁਣਨ ਦੇ ਨਾਲ ਮਹਾਰਾਜ ਕਹਿੰਦੇ ਸਿੱਧਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਤੂੰ ਪੀਰ ਬਣ ਜਾਏਂਗਾ, ਤੂੰ ਦੇਵਤਾ ਬਣ ਜਾਏਂਗਾ, ਤੈਨੂੰ ਨਾਥਾਂ ਦੀ ਪਦਵੀ ਮਿਲ ਜਾਏਗੀ। ਇਹ ਸੋਝੀ ਹੋ ਜਾਂਦੀ ਹੈ ਕਿ ਧਰਤੀ, ਆਕਾਸ਼, ਪਤਾਲ ਦਾ ਜਿਹੜਾ ਆਸਰਾ ਹੈ ਉਹ ਪਰਮਾਤਮਾ ਹੈ। ਇਹ ਸੋਝੀ ਕਦੋਂ ਆਏਗੀ? ਜਦੋਂ ਮਾਲਕ ਦਾ ਸਿਮਰਨ ਕਰੇਗਾ, ਜਦੋਂ ਮਾਲਕ ਦੀ ਸਿਫਤ ਸਲਾਹ ਦੇ ਵਿੱਚ ਜੁੜਾਂਗੇ। ਸਾਰੇ ਦੀਪਾਂ ਦੇ ਵਿੱਚ, ਸਾਰੇ ਲੋਕਾਂ ਦੇ ਵਿੱਚ, ਸਾਰੇ ਪਤਾਲਾਂ ਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਪਰਮਾਤਮਾ ਸਰਬ ਵਿਆਪਕ ਹੈ।
ਨਾਨਕ ਭਗਤਾਂ ਸਦਾ ਵਿਗਾਸ। ਅਕਾਲ ਪੁਰਖ ਦੇ ਨਾਮ ਵਿੱਚ ਸੁਰਤ ਜੋੜਨ ਵਾਲੇ, ਬੰਦਗੀ ਕਰਨ ਵਾਲੇ, ਜਿਹੜੇ ਮਾਲਕ ਦੀ ਸਿੱਖਿਆ ਦੁਆਰਾ ਜ਼ਿੰਦਗੀ ਜਿਉਂਦੇ ਨੇ, ਉਹਨਾਂ ਦੇ ਹਿਰਦੇ ਵਿੱਚ ਸਦਾ ਵਿਗਾਸ, ਵਿਗਾਸ ਦਾ ਭਾਵ ਹੈ ਖਿੜਾਓ, ਸਦਾ ਹੀ ਬਣਿਆ ਰਹਿੰਦਾ। ਕਿਉਂ? ਉਸ ਸਿਫਤ ਸਲਾਹ ਸੁਣਨ ਕਰਕੇ ਜਿਹੜੇ ਅੰਦਰ ਦੇ ਦੁੱਖ ਹਨ, ਜਿਹੜੇ ਅੰਦਰ ਦੇ ਮਾਨਸਿਕ ਦੁੱਖ ਲੱਗੇ ਹੁੰਦੇ ਨੇ, ਮਹਾਰਾਜ ਕਹਿੰਦੇ ਪਾਪ ਨੇ, ਬੇਕਾਰ ਨੇ, ਉਹ ਨਾਸ ਹੋ ਜਾਂਦੇ ਨੇ। ਨਾਮ ਹਿਰਦੇ ਦੇ ਵਿੱਚ ਟਿਕਣ ਦੇ ਨਾਲ ਇਹ ਬਰਕਤ ਹੈ, ਇਹ ਪ੍ਰਮਾਤਮਾ ਦੀ ਬਖਸ਼ਿਸ਼ ਹੈ, ਜਿਹੜੇ ਹਿਰਦੇ ਦੇ ਵਿੱਚ ਪਰਮੇਸ਼ਰ ਦਾ ਨਾਮ ਵਸਾ ਲੈਂਦੇ ਹਨ, ਜਿਹੜੇ ਮਾਲਕ ਦੇ ਸਿਫਤ ਸਲਾਹ ਨੂੰ ਸੁਣਦੇ ਨੇ, ਉਹਨਾਂ ਦੇ ਸਦਾ ਹੀ ਵਿਕਾਸ ਹੈ ਹਿਰਦੇ ਦੇ ਵਿੱਚ, ਸਦਾ ਹੀ ਖੇੜਾ ਹੈ। ਸਿਫਤ ਸਲਾਹ ਵਿੱਚ ਜੁੜੀਏ, ਮਾਲਕ ਦੀ ਉਸਤਤ ਕਰਿਆ ਕਰੀਏ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬਚਨਾਂ ਤੋਂ ਸਿੱਖਿਆ ਲੈ ਕਰਕੇ ਮਾਲਕ ਤੋਂ, ਗੁਰੂ ਨਾਨਕ ਜੀ ਦੇ ਬਚਨਾਂ ਤੋਂ, ਸਿਧਾਂਤ ਤੋਂ ਸਿੱਖ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਇਹ ਬਚਨਾਂ ਨੂੰ ਲਾਗੂ ਕਰੀਏ ਕਿ ਮਾਲਕ ਦੀ ਸਿਫਤ ਸੁਣਨ ਦੇ ਨਾਲ, ਮਾਲਕ ਦੀ ਬੰਦਗੀ ਕਰਨ ਦੇ ਨਾਲ ਸਦਾ ਵੈਗਾ, ਸਦਾ ਖੇੜਾ ਬਣਿਆ ਰਹਿੰਦਾ। ਸਾਰੇ ਦੁੱਖ ਨੱਸ ਜਾਂਦੇ ਨੇ। ਸੁਣਿਆ ਦੁੱਖ ਪਾਪ ਕਾ ਨਾਸ, ਕੀਤੇ ਹੋਏ ਬੇਕਾਰ, ਕੀਤੇ ਹੋਏ ਪਾਪ ਵੀ ਖਤਮ ਹੋ ਜਾਂਦੇ ਨੇ ਜੇ ਮਾਲਕ ਦਾ ਨਾਮ ਸੁਣਾਂਗੇ, ਮਾਲਕ ਦੀ ਸਿਫਤ ਸਲਾਹ ਕਰਾਂਗੇ। ਸੁਣਿਆ ਈਸਰ ਬਰਮਾ ਇੰਦ, ਸੁਣਿਆ ਮੁਖ ਸਲਾਹਣ ਮੰਦ, ਸੁਣਿਆ ਜੋਗ ਜੁਗਤ ਤਨ ਭੇਦ, ਸੁਣਿਆ ਸਾਸਤ ਸਿਮਰਤ ਵੇਦ, ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਈਸਰ, ਈਸਰ ਇੱਥੇ ਸ਼ਬਦ ਵਰਤਿਆ, ਸ਼ਿਵ ਨੂੰ ਕਿਹਾ, ਇੰਦ ਦੇਵਤਿਆਂ ਦਾ ਰਾਜਾ ਏ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਉਚਾਰਨ ਕਰ ਰਹੇ ਨੇ, ਕਹਿੰਦੇ ਹੈ ਭਾਈ ਜਿਹੜਾ ਅਕਾਲ ਪੁਰਖ ਦੇ ਨਾਮ ਵਿੱਚ ਸੁਰਤ ਜੋੜਦਾ ਹੈ ਨਾ, ਮਾਲਕ ਦੀ ਸਿਫਤ ਸਲਾਹ ਕਰਨ ਦੇ ਨਾਲ ਸਧਾਰਨ ਮਨੁੱਖ ਸਿਫਤ ਸਲਾਹ ਦਾ ਸਦਕਾ ਸ਼ਿਵ, ਬ੍ਰਹਮਾ ਤੇ ਇੰਦਰ ਦੀ ਪਦਵੀ ਤੇ ਉੱਪੜ ਜਾਂਦਾ ਹੈ। ਮਾਲਕ ਦੀ ਸਿਫਤ ਸੁਣਨ ਦੇ ਨਾਲ, ਮਾਲਕ ਦੀ ਬੰਦਗੀ ਕਰਨ ਦੇ ਨਾਲ ਭਾਵ ਕਿ ਦੇਵਤਾ ਬਣ ਜਾਂਦਾ ਹੈ। ਸ਼ਿਵ ਨੂੰ ਵੀ ਦੇਵਤਾ ਕਿਹਾ ਜਾਂਦਾ ਹੈ, ਇੰਦਰ ਨੂੰ ਵੀ ਦੇਵਤਾ ਕਿਹਾ ਜਾਂਦਾ ਹੈ, ਬ੍ਰਹਮੇ ਨੂੰ ਵੀ ਦੇਵਤਾ ਕਿਹਾ ਜਾਂਦਾ ਹੈ। ਤੇ ਪਾਤਸ਼ਾਹ ਜੀ ਕਹਿੰਦੇ ਮਨੁੱਖ ਬਣ ਸਕਦਾ ਹੈ, ਬਣੇਗਾ ਕਦੋਂ? ਮਾਲਕ ਦੀ ਸਿਫਤ ਵਿੱਚ ਸੁਰਤ ਜੋੜਨ ਦੇ ਨਾਲ, ਮਾਲਕ ਦੀ ਬੰਦਗੀ ਕਰਨ ਦੇ ਨਾਲ। ਸੁਣਿਆ ਈਸਰ, ਬ੍ਰਹਮਾ, ਇੰਦ, ਜਿਹੜੇ ਮਾਲਕ ਦਾ ਨਾਮ ਸੁਣਦੇ ਨੇ, ਜਿਹੜੇ ਮਾਲਕ ਦੀ ਸਿਫਤ ਸਲਾਹ ਕਰਦੇ ਹਨ, ਉਹ ਇਸ ਪਦਵੀ ਤੇ ਪਹੁੰਚ ਜਾਂਦੇ ਨੇ। ਸੁਣੇ ਮੁਖ ਸਲਾਹਣ ਮੰਦ, ਮੰਦਾ ਮਨੁੱਖ ਵੀ ਮੂੰਹ ਰੱਬ ਦੀ ਸਿਫਤ ਕਰਨ ਲੱਗ ਪਏ ਨਾ, ਮੁਖ ਸਲਾਹਣ ਮੰਦ, ਉਹ ਮਨੁੱਖ ਬੁੱਧ ਵਾਲਾ ਬਣ ਜਾਂਦਾ ਹੈ। ਉਹਦੀ ਜਿਹੜੀ ਮੰਦ ਬੁੱਧ ਹੈ, ਬੈਕਾਰਾਂ ਰੂਪੀ ਬੁੱਧ ਹੈ, ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨਸ਼ਟ ਹੋ ਜਾਂਦੀ ਹੈ, ਖਤਮ ਹੋ ਜਾਂਦੀ ਹੈ। ਬਚਨ ਹੈ ਬਾਣੀ ਦਾ, ਕੁਬੁੱਧ ਮਿਟੈ ਗੁਰ ਸ਼ਬਦ ਵਿਚਾਰ, ਸਤਿਗੁਰ ਭੇਟੈ ਮੋਖ ਦਵਾਰ। ਜਿਹੜਾ ਜੀਵ ਗੁਰੂ ਦੀ ਵਿਚਾਰਧਾਰਾ ਦੇ ਨਾਲ ਜੁੜ ਗਿਆ, ਉਹ ਭਾਵੇਂ ਮੰਦ ਬੁੱਧ ਵਾਲਾ ਹੋਵੇ। ਮਹਾਰਾਜ ਕਹਿੰਦੇ ਸੁਣਿਆ ਮੁਖ ਸਲਾਹਣ ਮੰਦ, ਮੰਦਾ ਪੁਰਸ਼ ਵੀ ਜੇ ਮੁਖ ਦੇ ਵਿੱਚੋਂ ਸਿਫਤ ਸਲਾਹ ਕਰਨ ਲੱਗ ਪਵੇ, ਉਹ ਮੰਦਾ ਨਹੀਂ ਰਹਿੰਦਾ। ਮਹਾਰਾਜ ਜੀ ਕਹਿੰਦੇ ਉਹਦਾ ਵੀ ਉਧਾਰ ਹੋ ਜਾਂਦਾ, ਉਹ ਵੀ ਬੁੱਧ ਵਾਲਾ ਬਣ ਜਾਂਦਾ ਹੈ। ਸਰੀਰ ਵਿੱਚ ਮਹਾਰਾਜ ਕਹਿੰਦੇ ਗੁੱਝੀਆਂ ਗੱਲਾਂ ਭਾਵ ਅੱਖਾਂ, ਕੰਨਾਂ, ਨੱਕ, ਜੀਭ ਆਦਿਕ ਇੰਦਰੀਆਂ ਦੇ ਚੱਲਿਆਂ ਬੇਕਾਰ ਆਦਿਕ ਸਾਰਾ ਕੁਝ ਦੌੜ ਜਾਂਦਾ ਹੈ। ਮੰਦਾ ਪੁਰਸ਼ ਵੀ ਇੱਕ ਸੁਚੱਜੇ ਜੀਵਨ ਵਾਲਾ ਬਣ ਜਾਂਦਾ ਹੈ। ਪਾਤਸ਼ਾਹ ਜੀ ਵਚਨ ਕਰ ਰਹੇ ਨੇ, ਸੁਣਿਐ ਮੁਖ ਸਲਾਹਣ ਮੰਦ, ਸੁਣਿਐ ਜੋਗ ਜੁਗਤ ਤਨ ਭੇਦ, ਸੁਣਿਐ ਸਾਸਤ ਸਿਮਰਤ ਵੇਦ।
ਸੁਣਿਆ ਜੋਗ ਜੁਗਤ ਤਨ ਭੇਦ। ਸਾਹਿਬ ਜੀ ਕਹਿੰਦੇ ਨੇ ਮਾਲਕ ਦੀ ਸਿਫਤ ਸਲਾਹ, ਜਦੋਂ ਪਰਮਾਤਮਾ ਦੀ ਸਿਫਤ ਸਲਾਹ ਕਰਨ ਲੱਗ ਪਏ ਨਾ, ਪ੍ਰਭੂ ਮੇਲ ਦੀ ਜੁਗਤੀ ਦੀ ਸਮਝ ਪੈ ਜਾਂਦੀ ਹੈ, ਸ਼ਾਸਤਰਾਂ ਸਿਮਰਤੀਆਂ ਵੇਦਾਂ ਦੀ ਸਮਝ ਪੈ ਜਾਂਦੀ ਹੈ। ਭਾਵ ਧਾਰਮਿਕ ਗ੍ਰੰਥ ਪੁਸਤਕਾਂ ਅਸਲ ਵਿੱਚ ਉੱਚਾ ਨਿਸ਼ਾਨਾ ਤਦੋਂ ਸਮਝ ਪੈਂਦਾ ਜਦੋਂ ਅਸੀਂ ਨਾਮ ਵਿੱਚ ਜੁੜਦੇ ਹਾਂ। ਸੁਣਿਆ ਸਾਸਤ ਸਿਮਰਤ ਵੇਦ, ਜਦੋਂ ਮਾਲਕ ਦੀ ਸਿਫਤ ਸਲਾਹ ਸੁਣਾਂਗੇ, ਸਾਨੂੰ ਸ਼ਾਸਤਰਾਂ ਦੀ, ਸਾਨੂੰ ਸਿਮਰਤੀਆਂ ਦੀ, ਸਾਨੂੰ ਵੇਦਾਂ ਦੀ ਸਮਝ ਤਦੇ ਆਏਗੀ। ਤੇ ਪਾਤਸ਼ਾਹ ਜੀ ਕਹਿੰਦੇ ਨੇ ਇਹ ਸੁਣਨ ਦੇ ਵਿੱਚ ਸੁਣਨ ਦੀ ਬਰਕਤ ਹੈ। ਜਿਹੜੇ ਸੁਣਦੇ ਨੇ ਮਾਲਕ ਦਾ ਨਾਮ, ਉਹਨਾਂ ਨੂੰ ਇਹ ਸੋਝੀ ਆ ਜਾਂਦੀ ਹੈ। ਜਦੋਂ ਅਸੀਂ ਨਾਮ ਵਿੱਚ ਸੁਰਤ ਜੋੜਦੇ ਹਾਂ, ਨਹੀਂ ਤਾਂ ਨਿਰੇ ਲਫ਼ਜ਼ਾਂ ਨੂੰ ਪੜ੍ਹ ਛੱਡਦੇ ਹਾਂ, ਉਸ ਅਸਲੀ ਜਜ਼ਬੇ ਵਿੱਚ ਨਹੀਂ ਪਹੁੰਚਦੇ। ਭਾਵ ਕਿ ਜਿਸ ਵਿੱਚ ਅੱਪੜਨ ਦੀ ਅਸੀਂ ਚਾਹਨਾ ਰੱਖਦੇ ਹਾਂ, ਉਹ ਉੱਪੜਿਆ ਕਿਵੇਂ ਜਾਏਗਾ? ਮਹਾਰਾਜ ਜੀ ਕਹਿੰਦੇ ਧਾਰਮਿਕ ਪੁਸਤਕਾਂ ਉਚਾਰੀਆਂ ਹੁੰਦੀਆਂ ਨੇ, ਜੇ ਕਹੀਏ ਕੇਵਲ ਪੜ੍ਹ ਕੇ ਨਹੀਂ, ਮਹਾਰਾਜ ਜੀ ਕਹਿੰਦੇ ਸੁਣਨਾ ਵੀ ਬਹੁਤ ਵੱਡੀ ਇੱਕ ਬੰਦਗੀ ਹੈ। ਸੁਣਿਆ ਮੁਖ ਸਲਾਹਣ ਮਾਤਾ। ਮੰਦੇ ਪੁਰਸ਼ ਵੀ ਪ੍ਰਮਾਤਮਾ ਦੀ ਸਿਮਰਨ ਦੇ ਵਿੱਚ ਜੇ ਜੁੜ ਜਾਣ, ਉਹਨਾਂ ਦਾ ਵੀ ਜੀਵਨ ਸਫਲ ਹੋ ਜਾਂਦਾ ਹੈ। ਨਾਮ ਇੱਕ ਐਸੀ ਤਾਕਤ ਹੈ, ਇੱਕ ਐਸੀ ਬਲ ਹੈ, ਮਹਾਰਾਜ ਜੀ ਕਹਿੰਦੇ ਜਿਹੜਾ ਨਾਮ ਦੇ ਵਿੱਚ ਪ੍ਰੀਤ ਜੋੜਦਾ ਹੈ, ਜਿਹੜਾ ਬੰਦਗੀ ਦੇ ਨਾਲ ਜੁੜਦਾ ਹੈ, ਉਹਦੇ ਹਿਰਦੇ ਦੇ ਵਿੱਚ ਸਦਾ ਖੜਾਓ ਬਣਿਆ ਰਹਿੰਦਾ ਹੈ। ਰੱਬ ਦੀ ਸਿਫਤ ਸਲਾਹ ਸੁਣਨ ਕਰਕੇ ਦੁੱਖਾਂ ਤੇ ਪਾਪ ਵੀ ਨਸ ਜਾਂਦੇ ਨੇ, ਵਿਕਾਰ ਖਤਮ ਹੋ ਜਾਂਦੇ ਨੇ, ਵਿਸੇ ਖਤਮ ਹੋ ਜਾਂਦੇ ਹਨ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਨੇ ਮਾਲਕ ਦੀ ਸਿਫਤ ਸਲਾਹ ਦੇ ਵਿੱਚ ਜੁੜਿਆ ਕਰ, ਪਰਮੇਸ਼ਰ ਦਾ ਸਿਮਰਨ ਕਰਿਆ ਕਰ, ਬੰਦਗੀ ਕਰਿਆ ਕਰ। ਮਹਾਰਾਜ ਜੀ ਕਹਿੰਦੇ ਇਹ ਹੁਕਮ ਹੈ ਗੁਰੂ ਨਾਨਕ ਸਾਹਿਬ ਜੀ ਦਾ, ਹੁਕਮੀ ਉੱਤਮ ਨੀਚ ਹੁਕਮ ਲਿਖ ਦੁੱਖ ਸੁੱਖ ਪਾਈਐ, ਇੱਕ ਨਾ ਹੁਕਮੀ ਬਖਸ਼ੀਸ, ਇੱਕ ਹੁਕਮੀ ਸਦਾ ਪਵਾਈਐ। ਸੁਣਨਾ ਵੀ ਪਰ ਮਾਲਕ ਦੀ ਭਗਤੀ ਹੈ। ਪਰਮੇਸ਼ਰ ਵਾਹਿਗੁਰੂ ਜੀ ਦਾ ਨਾਮ, ਮਹਾਰਾਜ ਕਹਿੰਦੇ ਸੱਚ ਸਲਾਹਣ ਬੜ ਭਾਗੀ ਪਾਈਐ, ਸਿਫਤ ਸਲਾਹਣ ਸੱਚ। ਮਾਲਕ ਦੀ ਸਿਫਤ ਨੂੰ ਸੁਣਿਆ ਕਰ, ਸਲਾਹਣ ਕਰਿਆ ਕਰ ਉਹਦੀ। ਸੁਣਿਆ ਸਤ ਸੰਤੋਖ ਗਿਆਨ।
ਸੁਣਿਆ ਅੱਠ ਸੱਠ ਕਾ ਇਸਨਾਨ, ਸੁਣਿਆ ਪੜ ਪੜ ਪਾਵੈ ਮਾਨ, ਸੁਣਿਆ ਲਾਗੈ ਸਹਿਜ ਧਿਆਨ, ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਸੁਣਨ ਦੇ ਨਾਲ ਮਾਲਕ ਦੀ ਸਿਫਤ ਸਲਾਹ ਨੂੰ, ਉਹਦੀ ਬੰਦਗੀ ਨੂੰ, ਉਹਦੀ ਸੋਭਾ ਜਿਹੜਾ ਜੀਵ ਮਨ ਕਰਕੇ ਸੁਣਦਾ ਹੈ, ਜਿਹੜਾ ਜੀਵ ਪਰਮੇਸ਼ਰ ਦੀ ਸਿਫਤ ਵਿੱਚ ਜੁੜਦਾ ਹੈ, ਤੇ ਪਾਤਸ਼ਾਹ ਜੀ ਕਹਿੰਦੇ ਸੁਣਿਆ ਸਤ ਸੰਤੋਖ ਗਿਆਨ, ਉਹ ਸੰਤੋਖੀ ਬਣ ਜਾਂਦਾ ਹੈ, ਉਹਦੇ ਅੰਦਰ ਸਤ ਪੈਦਾ ਹੋ ਜਾਂਦਾ ਹੈ ਤੇ ਪਾਤਸ਼ਾਹ ਜੀ ਕਹਿੰਦੇ ਉਹ ਗਿਆਨੀ ਬਣ ਜਾਂਦਾ ਹੈ। ਕਿੱਡੀ ਵੱਡੀ ਪਦਵੀ, ਗਿਆਨੀ ਬਣਨਾ ਕਿੰਨਾ ਕੁਝ ਕਰਨਾ ਪੈਂਦਾ ਹੈ। ਭਾਵ ਕਿ ਮਾਲਕ ਦੀ ਸਿਫਤ ਸਲਾਹ ਸੁਣਨ ਦੇ ਨਾਲ ਇੰਨੀ ਵੱਡੀ ਬਰਕਤ ਗੁਰੂ ਨਾਨਕ ਸਾਹਿਬ ਜੀ ਦੇ ਰਹੇ ਨੇ। ਜਿਹੜਾ ਸਿਫਤ ਸੁਣਨਾ, ਕਿਉਂ ਸੁਣਨਾ ਬਹੁਤ ਔਖੀ ਗੱਲ ਹੈ। ਅੱਜ ਦਾ ਜਿਹੜਾ ਸਮਾਂ ਅਸੀਂ ਸੁਣਾਉਂਦੇ ਹਾਂ, ਸੁਣਦੇ ਨਹੀਂ। ਪਰ ਮਹਾਰਾਜ ਜੀ ਕਹਿੰਦੇ ਜੇ ਸੁਣੋਗੇ ਨਾ, ਸੁਣਨ ਦੇ ਵਿੱਚ ਐਡੀਆਂ ਵੱਡੀਆਂ ਬਖਸ਼ਿਸ਼ਾਂ ਨੇ, ਐਡੀ ਵੱਡੀ ਕਿਰਪਾ ਏ, ਜਿਹੜਾ ਜੀਵ ਮਾਲਕ ਦੀ ਸਿਫਤ ਸਲਾਹ ਨੂੰ ਸੁਣਦਾ ਏ। ਵਚਨ ਹੈ ਰਾਮਕਲੀ ਦਾ, ਸਤ ਸੰਤੋਖ ਹੋਵੈ ਅਰਦਾਸ, ਤਾਂ ਸੁਣ ਸਦ ਬਹਾਲੈ ਪਾਸ। ਜਤ ਸਤ ਸੰਜਮ ਸੱਚ ਸੁਚੇਤ, ਨਾਨਕ ਜੋਗੀ ਤ੍ਰੈ ਭਵਨ ਮੀਤ। ਸਤੀਆ ਮਨ ਸੰਤੋਖ ਉਪਜੈ, ਦੇਣਾ ਕੈ ਵਿਚਾਰ। ਸੱਤੀ ਪਹਿਰੀ ਸਤ ਭਲਾ, ਬਈਆ ਪੜਿਆ ਪਾਸ। ਪਾਤਸ਼ਾਹ ਜੀ ਸੰਤੋਖੀ ਪੁਰਸ਼ ਦੀ ਗੱਲ ਕਰ ਰਹੇ ਹਨ। ਮਹਾਰਾਜ ਜੀ ਕਹਿੰਦੇ ਜਿਹੜਾ ਮਾਲਕ ਦਾ ਸਿਮਰਨ ਸੁਣਦਾ ਏ, ਮਾਲਕ ਦੇ ਸਿਮਰਨ ਵਿੱਚ ਜੁੜਨ ਦੇ ਨਾਲ, ਉਹਦਾ ਨਾਮ ਸੁਣਨ ਦੇ ਨਾਲ ਮਨੁੱਖ ਦਾ ਜਿਹੜਾ ਸੁਭਾਅ ਹੈ ਉਹ ਸਤ ਵਾਲਾ ਬਣ ਜਾਂਦਾ, ਦਾਨੀ ਬਣ ਜਾਂਦਾ, ਸੰਤੋਖ ਤੇ ਪ੍ਰਕਾਸ਼ ਪ੍ਰਗਟ ਹੋ ਜਾਂਦਾ ਹੈ। ਮਾਨੋ ਮਹਾਰਾਜ ਜੀ ਕਹਿੰਦੇ ਸੁਣਿਆ ਸਤ ਸੰਤੋਖ ਗਿਆਨ ਸੁਣਿਐ ਅੱਠ ਸਠ ਕਾ ਇਸਨਾਨ। ਮਾਲਕ ਦੀ ਸਿਫਤ ਦੇ ਵਿੱਚ ਕਿੱਡੀ ਵੱਡੀ ਬਰਕਤ ਹੈ, ਜਿਹੜਾ ਸੁਣਦਾ ਹੈ ਕਹਿੰਦੇ ਅਠਾਹਠ ਤੀਰਥਾਂ ਦਾ ਇਸ਼ਨਾਨ ਕਰਦਾ ਹੈ। ਆਪਾਂ ਤੇ ਯਤਨ ਕਰਕੇ ਘਾਲਣਾ ਘਾਲ ਕੇ ਅਠਾਹਠ ਤੀਰਥਾਂ ਤੇ ਜਾਂਦੇ ਹਾਂ ਨਾ ਇਸ਼ਨਾਨ ਕਰਨ ਵਾਸਤੇ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਜਿਹੜਾ ਨਾਮ ਸੁਣਦਾ ਉਹ ਅਠਾਹਠ ਤੀਰਥਾਂ ਦਾ ਇਸ਼ਨਾਨ ਕਰਦਾ। ਸੁਣਿਆ ਅੱਠ ਸੱਠ ਕਾ ਇਸ਼ਨਾਨ। ਸੁਣਨ ਦੇ ਵਿੱਚ ਕਿੱਡੀ ਵੱਡੀ ਬਰਕਤ ਹੈ, ਕਿੱਡੀ ਵੱਡੀ ਬਖਸ਼ਿਸ਼ ਹੈ। ਮਹਾਰਾਜ ਜੀ ਕਹਿੰਦੇ ਅਠਾਹਠ ਤੀਰਥਾਂ ਦਾ ਇਸ਼ਨਾਨ ਹੀ ਹੈ ਜਿਹੜਾ ਮਾਲਕ ਦਾ ਸਿਮਰਨ ਸੁਣਦਾ ਹੈ, ਬੰਦਗੀ ਸੁਣਦਾ ਹੈ, ਸਿਫਤ ਸਲਾਹ ਸੁਣਦਾ ਹੈ। ਭਾਵ ਅਠਾਹਠ ਤੀਰਥਾਂ ਦੇ ਇਸ਼ਨਾਨ ਨਾਮ ਜਪਣ ਦੇ ਵਿੱਚ ਹੀ ਹੈ। ਸੁਣਿਆ ਪੜ ਪੜ ਪਾਵੈ ਮਨ, ਇੱਥੇ ਦੋ ਵਾਰ ਉਚਾਰਨ ਕੀਤਾ, ਪੜ ਪੜ, ਭਾਵ ਕਿ ਮਾਲਕ ਦੀ ਸਿਫਤ ਨੂੰ ਸੁਣ ਕੇ ਪੜ੍ਹਿਆ ਕਰ, ਪੜ੍ਹ ਪੜ੍ਹ ਕੇ ਤੈਨੂੰ ਮਾਣ ਮਿਲੇਗਾ, ਤੈਨੂੰ ਵਡਿਆਈ ਮਿਲੇਗੀ। ਵੇਖਦੇ ਹਾਂ ਦੁਨਿਆਵੀ ਵਿੱਦਿਆ ਪੜ੍ਹਦੇ ਹਾਂ, ਦੁਨਿਆਵੀ ਵਿੱਦਿਆ ਦਾ ਇੱਕ ਦਿਨ ਜਦੋਂ ਪੜ੍ਹਦੇ ਹਾਂ ਪੜ੍ਹਦੇ ਹਾਂ ਡਿਗਰੀਆਂ ਤੇ ਪਹੁੰਚਦੇ ਹਾਂ, ਜੋ ਵੀ ਕਰਮ ਕਰਦੇ ਹਾਂ ਤੇ ਉਹਦਾ ਫਲ ਮਿਲਦਾ ਹੈ। ਇਸੇ ਤਰ੍ਹਾਂ ਧੰਨ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਤੂੰ ਮਾਲਕ ਦੀ ਸਿਫਤ ਸਲਾਹ ਨੂੰ ਪੜ੍ਹਿਆ ਕਰ, ਪੜ੍ਹ ਪੜ੍ਹ ਪਾਵੈ ਮਾਨ। ਮਾਣ ਤਾਂ ਮਿਲਣਾ ਜੇ ਪੜ੍ਹੇਗਾ, ਜੇ ਸੁਣੇਗਾ। ਜੇ ਕਹੀਏ ਕਿ ਬਿਨਾਂ ਪੜ੍ਹੇ ਤੋਂ ਮਾਣ ਮਿਲ ਜਾਵੇ, ਵਡਿਆਈ ਮਿਲ ਜਾਵੇ, ਡਿਗਰੀਆਂ ਮਿਲ ਜਾਣ, ਨਹੀਂ ਮਿਲਦੀਆਂ। ਵਿਦਿਆਰਥੀ ਆਖੇ ਕਿ ਪੜ੍ਹਨ ਜਾਣ ਦੀ ਲੋੜ ਨਹੀਂ ਤੇ ਡਿਗਰੀ ਏਦਾਂ ਮਿਲ ਜਾਵੇ, ਨਹੀਂ ਮਿਲਦੀ। ਸਿਫਤ ਸਲਾਹ ਬਿਨਾਂ ਸੁਣਿਆ ਸਭ ਕੁਝ ਪ੍ਰਾਪਤ ਹੋ ਜਾਵੇ, ਨਹੀਂ ਹੋਣਾ। ਮਹਾਰਾਜ ਜੀ ਕਹਿੰਦੇ ਸੁਣਿਆ ਸੁਣਨਾ ਵੀ ਪੈਣਾ, ਸੁਣਨ ਦੇ ਨਾਲ ਪੜ੍ਹ ਪੜ੍ਹ ਪਾਵੈ ਮਾਨ। ਪਾਤਸ਼ਾਹ ਜੀ ਕਹਿੰਦੇ ਨੇ ਜੇ ਸਤਕਾਰ ਮਨੁੱਖ ਵਿਦਿਆ ਪੜ੍ਹ ਕੇ ਪਾਉਂਦੇ ਹਨ ਨਾ, ਉਹ ਭਗਤ ਜਨਾਂ ਨੂੰ ਅਕਾਲ ਪੁਰਖ ਦੇ ਨਾਮ ਵਿੱਚ ਜੁੜ ਕੇ ਵੀ ਮਿਲ ਜਾਂਦਾ। ਉਹਦੀ ਸਿਫਤ ਸਲਾਹ ਸੁਣਨ ਦੇ ਨਾਲ ਉਹਦੀ ਸਿਫਤ ਨੂੰ ਪੜ੍ਹ ਪੜ੍ਹ ਕੇ ਮਹਾਰਾਜ ਜੀ ਕਹਿੰਦੇ ਭਗਤ ਜਨ ਰੱਬ ਦੇ ਪਿਆਰੇ ਮਾਣ ਹਾਸਲ ਕਰ ਲੈਂਦੇ ਨੇ। ਨਾਮ ਸੁਣਨ ਦਾ ਸਦਕਾ ਅਡੋਲਤਾ ਵਿੱਚ ਚਿੱਤ ਬਿਰਤੀ ਟਿਕ ਜਾਂਦੀ ਹੈ। ਸੁਣਿਆ ਪੜ ਪੜ ਪਾਵੈ ਮਾਨ, ਸੁਣਿਆ ਲਾਗੈ ਸਹਿਜ ਧਿਆਨ। ਸਹਿਜ ਦਾ ਅਰਥ ਹੈ ਟਿਕਾਊ, ਅਡੋਲਤਾ ਬਿਰਤੀ। ਆਤਮਿਕ ਅਡੋਲਤਾ ਦੇ ਵਿੱਚ ਉਹੀ ਟਿਕੇਗਾ ਜਿਹਨੇ ਮਾਲਕ ਦੀ ਸਿਫਤ ਸੁਣੀ ਹੋਣੀ। ਨਹੀਂ ਤੇ ਮਨ ਭਟਕਦਾ, ਮਨ ਦੌੜਦਾ, ਮਨ ਦਸ ਦਿਸ਼ਾਂ ਵੱਲ ਪਤਾ ਨਹੀਂ ਕਿੱਥੇ ਕਿੱਥੇ ਦੌੜਿਆ ਫਿਰਦਾ ਹੈ। ਸਹਿਜ ਅਵਸਥਾ ਵਿੱਚ ਉਹ ਟਿਕ ਜਾਂਦੇ ਨੇ ਜਿਹੜਾ ਮਾਲਕ ਦਾ ਨਾਮ ਸੁਣਦੇ ਨੇ। ਭਾਵ ਨਾਮ ਵਿੱਚ ਸੁਰਤ ਜੋੜਿਆਂ ਹੀ ਮਨ ਬੈਸਾਲ ਹੁੰਦਾ, ਨਾਮ ਵਿੱਚ ਸੁਰਤ ਜੁੜਿਆ ਮਨ ਦੇ ਅੰਦਰ ਇੱਕ ਖੜਾਓ ਪੈਦਾ ਹੁੰਦਾ, ਨਾਮ ਵਿੱਚ ਸੁਰਤ ਜੋੜਿਆ ਮਹਾਰਾਜ ਜੀ ਕਹਿੰਦੇ ਦੁੱਖ ਨੱਸ ਜਾਂਦੇ ਨੇ, ਖਤਮ ਹੋ ਜਾਂਦੇ ਨੇ। ਨਾਮ ਦੇ ਵਿੱਚ ਸੁਰਤ ਜੋੜਿਆ ਅਠਾਹਠ ਤੀਰਥਾਂ ਦਾ ਇਸ਼ਨਾਨ ਹੁੰਦਾ ਏ। ਤੇ ਮਹਾਰਾਜ ਜੀ ਕਹਿੰਦੇ ਜੁੜ ਕੇ ਵੇਖ ਫਿਰ, ਨਾਮ ਵਿੱਚ ਸੁਰਤ ਜੋੜਿਆ ਤੇ ਸਹਿਜ ਅਵਸਥਾ ਹਾਸਲ ਕਰ ਲੈਂਦੇ ਮਨੁੱਖ। ਆਤਮਿਕ ਅਡੋਲਤਾ ਜਿਹਨੂੰ ਕਹਿੰਦੇ ਨੇ। ਵੇਖੋ ਸਹਿਜ ਅਵਸਥਾ ਹੈ, ਆਤਮਿਕ ਅਡੋਲਤਾ ਏ। ਭਾਈ ਮਤੀ ਦਾਸ ਦੇ ਸਿਰ ਤੇ ਆਰਾ ਚੱਲੀ ਜਾਂਦਾ। ਬੋਲੋ ਸਤਨਾਮ। ਕਿਵੇਂ ਚੱਲ ਰਿਹਾ? ਉਹਨਾਂ ਨੇ ਸੁਣਿਆ, ਉਹਨਾਂ ਨੇ ਪੜ੍ਹਿਆ, ਉਹਨਾਂ ਦੇ ਅੰਦਰ ਸਹਿਜ ਹੈ, ਉਹਨਾਂ ਦੇ ਅੰਦਰ ਟਿਕਾਊ ਹੈ, ਉਹਨਾਂ ਦੇ ਅੰਦਰ ਬੈਗਾਸ ਹੈ, ਖੜਾਊ ਹੈ, ਜਪਜੀ ਪੜ੍ਹਦੇ ਨੇ ਤੇ ਆਰਾ ਚੱਲ ਰਿਹਾ ਹੈ। ਇਸੇ ਤਰ੍ਹਾਂ ਵਚਨ ਆਉਂਦੇ ਮਹਾਰਾਜ ਕਹਿੰਦੇ ਸੁਣਿਆ ਸਰਾਂ ਗੁਣਾ ਕੇ ਗਾਹ, ਸੁਣਿਆ ਸੇਖ ਪੀਰ ਪਾਤਸ਼ਾਹ, ਸੁਣਿਆ ਅੰਧੇ ਪਾਵੈ ਰਾਹ, ਸੁਣਿਆ ਹਾਥ ਹੋਵੈ ਅਸਗਾਹ, ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਅਕਾਲ ਪੁਰਖ ਮਾਲਕ ਦੇ ਨਾਮ ਵਿੱਚ ਸੁਰਤ ਜੋੜਨੇ ਹਨ। ਸੁਣਿਆ ਸਰਾਂ ਗੁਣਾ ਕੇ ਗਾਹ। ਸਰਾਂ ਦਾ ਅਰਥ ਹੈ ਸਰੋਵਰ। ਮਹਾਰਾਜ ਜੀ ਕਹਿੰਦੇ ਮਾਲਕ ਦੇ ਬੇਅੰਤ ਗੁਣ ਨੇ, ਮਾਲਕ ਦੇ ਬੇਅੰਤ ਸੋਭਾ ਏ, ਬੇਅੰਤ ਗੁਣਾਂ ਦੇ ਸੂਝ ਵਾਲੇ ਹੋ ਜਾਂਦੇ ਨੇ। ਜਿਹੜੇ ਮਨੁੱਖ ਪਰਮਾਤਮਾ ਦੇ ਵਿੱਚ ਸੁਰਤ ਜੋੜਦੇ ਨੇ, ਆਮ ਸਧਾਰਨ ਮਨੁੱਖ ਵੀ ਮਾਲਕ ਦੇ ਨਾਮ ਵਿੱਚ ਸੁਰਤ ਜੋੜੇ, ਉਹ ਵੀ ਕਹਿੰਦੇ ਬੇਅੰਤ ਗੁਣਾਂ ਵਾਲੇ ਬਣ ਜਾਂਦੇ ਹਨ। ਸੁਣਿਆ ਸਰਾਂ ਗੁਣਾ ਕੇ ਗਾਹ, ਸੁਣਿਆ ਸੇਖ ਪੀਰ ਪਾਤਸ਼ਾਹ। ਸੇਖ ਪੀਰ ਤੇ ਪਾਤਸ਼ਾਹ ਦੀ ਪਦਵੀ ਪਾ ਲੈਂਦੇ ਨੇ। ਕੌਣ ਪਾਉਂਦਾ ਏ? ਜਿਹੜਾ ਮਾਲਕ ਦੇ ਨਾਮ ਵਿੱਚ ਸੁਰਤ ਜੋੜ ਲੈਂਦਾ। ਉਹਦੀ ਸੋਭਾ ਸੁਣਨ ਦੇ ਨਾਲ ਮਨੁੱਖ ਪੀਰ ਬਣ ਜਾਂਦੇ ਨੇ, ਉਹਦੀ ਸੋਭਾ ਸੁਣਨ ਦੇ ਨਾਲ ਪਾਤਸ਼ਾਹ ਬਣ ਜਾਂਦੇ ਨੇ। ਤੇ ਕਹਿੰਦੇ ਨਾਮ ਸੁਣਨ ਦੀ ਬਰਕਤ ਗਿਆਨਹੀਣ ਪੁਰਸ਼ ਨੂੰ ਗਿਆਨੀ ਬਣਾ ਦਿੰਦੀ ਹੈ। ਸੁਣਿਆ ਅੰਧੇ ਪਾਵੈ ਰਾਹ। ਅੰਧਾ ਕਿਹਨੂੰ ਕਹਿੰਦੇ ਨੇ? ਮਹਾਰਾਜ ਕਹਿੰਦੇ ਅੰਧੇ ਇਹ ਨਾ ਆਖੀਆਂ, ਉਹਨਾਂ ਨੂੰ ਅੰਧੇ ਨਹੀਂ ਕਿਹਾ ਜਾਂਦਾ ਜਿਨ੍ਹਾਂ ਦੇ ਆ ਦੋ ਅੱਖਾਂ ਨਹੀਂ ਹਨ। ਅੰਧੇ ਕੌਣ ਹੈ? ਅੰਧੇ ਸੇਈ ਨਾਨਕਾ ਜੋ ਖਸਮੈ ਕੁੱਥੈ ਜਾਹੇ। ਜਿਹੜੇ ਮਾਲਕ ਨੂੰ ਭੁੱਲ ਜਾਂਦੇ ਨੇ, ਜਿਹੜੇ ਆਪਣੇ ਜੀਵਨ ਦਾ ਸਹੀ ਰਾਹ ਭੁੱਲ ਜਾਂਦੇ ਨੇ, ਅਸਲ ਵਿੱਚ ਉਹ ਅੰਧੇ ਨੇ। ਤੇ ਪਾਤਸ਼ਾਹ ਜੀ ਕਹਿੰਦੇ ਜਿਹੜਾ ਮਾਲਕ ਦਾ ਨਾਮ ਸੁਣਦਾ ਹੈ, ਜਿਹੜਾ ਮਾਲਕ ਦੀ ਸਿਫਤ ਸਲਾਹ ਵਿੱਚ ਜੁੜਿਆ ਹੋਇਆ, ਅੰਧਾ ਪੁਰਸ਼ ਵੀ ਆਪਣਾ ਰਾਹ ਅਪਣਾ ਲੈਂਦਾ। ਬੋਲੋ ਸਤਨਾਮ। ਉਹਨੂੰ ਵੀ ਰਾਹ ਦਿਸ ਆਉਂਦਾ ਹੈ। ਅੰਧੇ ਪਾਵੈ ਰਾਹ, ਸੁਣਿਆ ਹਾਥ ਹੋਵੈ ਅਸਗਾਹ। ਅਕਾਲ ਪੁਰਖ ਨੂੰ ਮਿਲਣ ਦੀ ਥਾਂ ਲੱਭ ਲੈਂਦੇ ਹਨ। ਅਕਾਲ ਪੁਰਖ ਦੇ ਨਾਮ ਵਿੱਚ ਜੁੜਨ ਦਾ ਸਦਕਾ ਕਹਿੰਦੇ ਇਸ ਡੂੰਘੇ ਅਸਗਾਹ, ਇਸ ਡੂੰਘੇ ਸੰਸਾਰ ਸਮੁੰਦਰ ਦੀ ਅਸਲੀਅਤ ਸਮਝ ਆ ਜਾਂਦੀ ਹੈ ਮਾਲਕ ਦੀ ਸਿਫਤ ਸੁਣਨ ਦੇ ਨਾਲ। ਪਰਮੇਸ਼ਰ ਦੀ ਬੰਦਗੀ ਦੇ ਵਿੱਚ ਜੁੜੇ ਆ, ਅਭਿਆਸੀ ਬਣਿਆ, ਸਾਨੂੰ ਆ ਸੰਸਾਰ ਸਮੁੰਦਰ ਦੀ ਜਾਂਚ ਆ ਜਾਏਗੀ, ਇਹ ਕਿੰਨਾ ਕੁ ਗਹਿਰਾ ਹੈ, ਕਿੰਨਾ ਕੁ ਡੂੰਘਾ ਹੈ, ਕਿੰਨਾ ਕੁ ਇਹਦਾ ਸਨੇਹ ਸਾਡੇ ਨਾਲ ਸੱਚਾ ਹੈ, ਕਿੰਨਾ ਕੁ ਇਹ ਸਨੇਹ ਮਤਲਬੀ ਹੈ। ਸਾਰੇ ਰਿਸ਼ਤਿਆਂ ਦੀ ਸਾਂਝ ਪਤਾ ਲੱਗ ਜਾਂਦੀ। ਬੜਾ ਅਸਗਾ, ਬੜਾ ਡੂੰਘਾ ਹੈ, ਬੜਾ ਗਹਿਰਾ ਹੈ। ਇਹ ਡੂੰਘੇ ਸੰਸਾਰ ਸਮੁੰਦਰ ਦੀ ਸੋਝੀ ਕਦੋਂ ਆਏਗੀ, ਜਾਂਚ ਕਦੋਂ ਆਏਗੀ? ਜਦੋਂ ਉਹਦੀ ਸਿਫਤ ਵਿੱਚ ਜੁੜਾਂਗੇ।
ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੁਖ ਪਾਪ ਕਾ ਨਾਸ। ਬੈਕਾਰਾਂ ਦੇ ਵਿਸ਼ਿਆਂ ਦੇ ਦੁੱਖ ਨਸ ਜਾਂਦੇ ਨੇ, ਖਤਮ ਹੋ ਜਾਂਦੇ ਨੇ ਭਾਈ। ਗੁਰੂ ਨਾਨਕ ਜੀ ਕਹਿੰਦੇ ਜਿਨ੍ਹਾਂ ਨੇ ਅਕਾਲ ਪੁਰਖ ਮਾਲਕ ਦੀ ਸ਼ਬਦ ਰੂਪੀ ਸਿੱਖਿਆ ਦੇ ਵਿੱਚ ਸੁਰਤ ਜੋੜ ਲਈ। ਨਾਨਕ ਭਗਤਾਂ ਸਦਾ ਵਿਗਾਸ, ਨਾਮ ਵਿੱਚ ਸੁਰਤ ਜੋੜਨ ਵਾਲੇ ਭਗਤ ਜਨਾਂ ਦੇ ਹਿਰਦੇ ਦੇ ਵਿੱਚ ਖੜਾਓ ਬਣਿਆ ਰਹਿੰਦਾ, ਵਿਗਾਸ ਬਣਿਆ ਰਹਿੰਦਾ ਹੈ। ਜਿਹੜੇ ਮਾਲਕ ਦੀ ਸਿਫਤ ਕਰਦੇ ਨੇ, ਮਾਲਕ ਦੀ ਸੋਭਾ ਕਰਦੇ ਨੇ, ਗੁਰੂ ਕਿਰਪਾ ਕਰੇ ਬਿਰਤੀ ਇਦਾਂ ਦੀ ਬਣ ਜਾਵੇ। ਭਾਵ ਕਿ ਜਿਉਂ-ਜਿਉਂ ਸੁਰਤ ਨਾਮ ਵਿੱਚ ਜੁੜੇ ਤੇ ਇਹੋ ਜਿਹੇ ਰੱਬੀ ਗੁਣ ਸਾਡੇ ਅੰਦਰ ਪੈਦਾ ਹੋ ਜਾਣ। ਬੇਨਤੀ ਕਰਿਆ ਕਰੀਏ ਕਿ ਵਾਹਿਗੁਰੂ ਜੀ ਕਿਰਪਾ ਕਰਿਓ, ਰੱਬੀ ਗੁਣ ਪੈਦਾ ਹੋ ਜਾਣ। ਸੰਸਾਰ ਸਮੁੰਦਰ ਬੜਾ ਗਹਿਰਾ ਏ, ਬੜਾ ਡੂੰਘਾ ਏ, ਇਹਦੀ ਸੋਝੀ ਆ ਜਾਵੇ। ਸੰਸਾਰ ਵਿੱਚ ਰਹਿੰਦੇ ਆਂ, ਅਗਿਆਨਤਾ ਦੇ ਹਨੇਰੇ ਵਿੱਚ ਹਾਂ, ਸਾਨੂੰ ਰਾਹ ਲੱਭ ਪਵੇ। ਰਾਹ ਤਦੇ ਲੱਭੇਗਾ ਜੇ ਮਾਲਕ ਦੀ ਸਿਫਤ ਸੁਣਾਂਗੇ। ਜਿਹੜੇ ਸੁਣਦੇ ਨੇ, ਜਿਹੜੇ ਵਿਚਾਰਦੇ ਨੇ, ਜਿਹੜੇ ਮਾਲਕ ਦੀ ਸਿਫਤ ਕਰਦੇ ਹਨ, ਉਹਨਾਂ ਦੇ ਹਿਰਦੇ ਦੇ ਵਿੱਚ ਸਦਾ ਖਿੜਾਓ, ਸਦਾ ਵਿਗਾਸ ਬਣ ਜਾਂਦਾ ਹੈ। ਜੀਵਨ ਫਿਰ ਲੋਕ ਸੁਖੀਏ ਪਰਲੋਕ ਸੁਹੇਲੇ। ਨਾਨਕ।